ਧਿਆਨ ਨਾਲ ਦੇਖੋ ਇਹਨਾਂ ਠੱਗਾਂ ਦੀਆਂ ਤਸਵੀਰਾਂ ਨੂੰ, ਕਿਤੇ ਤੁਸੀਂ ਵੀ ਨਾ ਹੋ ਜਾਇਓ ਇਹਨਾਂ ਦੀ ਠੱਗੀ ਦਾ ਸ਼ਿਕਾਰ। ਬਾਬੇ ਬਣ ਕੇ ਆਉਂਦੇ ਹਨ ਇਹ ਗਿਰੋਹ ਦੇ ਮੈਂਬਰ ਤੇ ਕਰ ਜਾਂਦੇ ਹਨ ਲੋਕਾਂ ਨਾਲ ਲੱਖਾਂ ਰੁਪਏ ਦਾ ਠੱਗੀ। ਨੌਸਰਬਾਜ਼ ਠੱਗਾਂ ਵੱਲੋਂ ਗੁਰਾਇਆ 'ਚ ਇੱਕ ਔਰਤ ਕੋਲੋਂ 4 ਤੋਲੇ ਸੋਨੇ ਦੇ ਗਹਿਣੇ ਤੇ ਨਕਦੀ ਠੱਗੇ ਜਾਣ ਦੀ ਖਬਰ ਹੈ। ਦੇਵੀ ਵਾਸੀ ਰਾਮਗੜ੍ਹੀਆ ਮੁਹੱਲਾ ਗੁਰਾਇਆ ਨੇ ਦੱਸਿਆ ਕਿ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਹੈ। ਵੀਰਵਾਰ ਨੂੰ ਸਾਈਕਲ ਤੇ ਜੀਟੀ ਰੋਡ ਤੇ ਕੰਮ ਕਰਨ ਜਾ ਰਹੀ ਸੀ ਕਿ ਇੱਕ ਵਿਅਕਤੀ ਨੇ ਉਸ ਕੋਲੋਂ ਧਾਰਮਿਕ ਆਸਥਾਨ ਦਾ ਰਸਤਾ ਪੁੱਛਿਆ। ਜਦੋਂ ਉਹ ਅੱਗੇ ਗਈ ਤਾਂ ਇੱਕ ਔਰਤ ਨੇ ਕਿਹਾ ਕਿ ਉਹ ਬਾਬਾ ਜੀ ਤੁਹਾਨੂੰ ਕੀ ਕਹਿ ਰਹੇ ਸਨ, ਤੁਸੀਂ ਬਹੁਤ ਭਾਗਾਂ ਵਾਲੇ ਹੋ ਕਿ ਬਾਬਾ ਜੀ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ। ਇਸ ਤੇ ਉਹ ਗੱਲਾਂ ਬਾਤਾਂ ਵਿੱਚ ਪਾ ਕੇ ਮੇਰੇ ਗਹਿਣੇ ਮੰਗਣ ਲੱਗੇ। ਮੈਂ 700 ਰੁਪਏ ਨਗਦ ਤੇ ਕੁਝ ਗਹਿਣੇ ਦੇ ਦਿੱਤੇ। ਉਹ ਮੇਰੇ ਨਾਲ ਘਰ ਮੋਟਰਸਾਈਕਲ ਤੇ ਆ ਗਏ ਅਤੇ ਘਰੋਂ ਚਾਰ ਮੁੰਦਰੀਆਂ, ਦੋ ਟੋਪਸ, ਨਾਥਾਂ ਤੇ ਹੋਰ ਗਹਿਣੇ ਜੋ ਲਗਭਗ 4 ਤੋਲੇ ਬਣਦੇ ਹਨ, ਲੈ ਕੇ ਫਰਾਰ ਹੋ ਗਏ। ਉਹ ਮੈਨੂੰ ਜਾਂਦੇ ਹੋਏ ਇੱਕ ਪੋਟਲੀ ਦੇ ਗਏ, ਜਿਸ ਵਿੱਚ ਘਾਹ ਫੂਸ ਭਰਿਆ ਹੋਇਆ ਸੀ। ਜਦੋਂ ਤੱਕ ਦੇਵੀ ਨੂੰ ਲੁੱਟੇ ਜਾਣ ਦੀ ਸਮਝ ਆਈ ਤਾਂ ਨੌਸਰਬਾਜ਼ ਫਰਾਰ ਹੋ ਚੁੱਕੇ ਸਨ। ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਮੁਹੱਲੇ 'ਚ ਲੱਗੇ ਸੀਸੀਟੀਵੀ ਫੁਟੇਜ ਪੁਲਿਸ ਨੇ ਬਰਾਮਦ ਕਰ ਲਈ ਹੈ, ਜਿਸ ਵਿੱਚ ਨੌਸਰਬਾਜ਼ ਠੱਗਾਂ ਦੀਆਂ ਤਸਵੀਰਾਂ ਆ ਗਈਆਂ ਹਨ। ਪੁਲਿਸ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਦੇਵੀ ਆ।
ਕਿੱਥੇ ਰਹਿੰਦੇ ਤੁਸੀਂ?
ਅਸੀਂ ਰਾਮਗੜ੍ਹੀਆ ਮਹੱਲੇ ਰਹਿੰਦੇ ਆ।
ਅੱਜ ਕੀ ਹੋਇਆ ਤੁਹਾਡੇ ਨਾਲ?
ਅੱਜ ਮੈਂ ਕੰਮ ਤੋਂ ਇੱਕ ਘਰ ਕੰਮ ਕਰਕੇ ਦੂਜੇ ਘਰ ਜਾ ਰਹੀ ਸੀਗੀ ਤੇ ਕੁੰਦੀ ਨਿਵਾਸ ਦੇ ਸਾਹਮਣੇ ਇੱਕ ਬਾਬਾ ਖੜਾ ਸੀਗਾ ਤੇ ਉਹਨਾਂ ਨੇ ਮੇਰੇ ਤੋਂ ਗੁਰਦੁਆਰਾ ਪੁੱਛਿਆ ਰੋਕ ਕੇ, ਤੇ ਮੈਂ ਉਹਨਾਂ ਨੂੰ ਗੁਰਦੁਆਰਾ ਦੱਸਿਆ ਕਿ ਥੋੜਾ ਜਿਹਾ ਗਾਂਹ ਜਾਓ, ਗੁਰਦੁਆਰਾ ਹੈਗਾ ਆ। ਤੇ ਉਹ ਕਹਿੰਦਾ ਵੀ ਚੰਗਾ, ਤੁਸੀਂ ਸਾਡੇ ਨਾਲ, ਮੈਂ ਪੁੱਛਿਆ ਤੁਹਾਨੂੰ, ਤੁਸੀਂ ਦੱਸਿਆ, ਵੀ ਕਦੇ ਫੇਰ ਟੱਕਰਾਂਗੇ, ਤੁਹਾਨੂੰ ਕੁਛ ਦਵਾਂਗੇ। ਮੈਂ ਕਿਹਾ ਕੋਈ ਨਹੀਂ ਬਾਬਾ ਜੀ, ਤੁਸੀਂ ਜਾਓ, ਅੱਗੇ ਆ ਗੁਰਦੁਆਰਾ। ਫਿਰ ਉਸ ਤੋਂ ਅੱਗੇ ਗਈ ਤੇ ਉੱਥੇ ਇੱਕ ਬੰਦਾ ਔਰ ਜਨਾਨੀ ਮੋਟਰਸਾਈਕਲ ਤੋਂ ਉਤਰ ਕੇ ਖੜੇ ਸੀ। ਉਹਨਾਂ ਨੇ ਮੈਨੂੰ ਪੁੱਛਿਆ ਕਿ ਬਾਬਾ ਜੀ ਤੁਹਾਨੂੰ ਕੀ ਕਹਿੰਦੇ ਸੀ? ਮੈਂ ਕਿਹਾ ਬਾਬਾ ਜੀ ਮੇਰੇ ਤੋਂ ਗੁਰਦੁਆਰਾ ਪੁੱਛਿਆ। ਕਹਿੰਦੀ ਤੁਸੀਂ ਤਾਂ ਕਰਮਾਂ ਭਾਗਾਂ ਵਾਲੇ ਹੈਗੇ ਜਿਹੜਾ ਕਿ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ। ਕਹਿੰਦੀ ਅਸੀਂ ਤਾਂ ਬਹੁਤ ਦੂਰ ਤੋਂ ਉਹਨਾਂ ਦੇ ਮਗਰ ਲੱਗੇ ਵਾਂ, ਪਰ ਉਹ ਸਾਡੇ ਨਾਲ ਗੱਲ ਨਹੀਂ ਕੀਤੀ ਉਹਨਾਂ ਨੇ, ਤੇ ਤੁਹਾਡੀ ਕਿਸਮਤ ਚੰਗੀ ਆ। ਤੇ ਇੰਨੇ ਅਸੀਂ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਬਾਬਾ ਵਾਪਸ ਆ ਰਿਹਾ ਸਾਡੇ ਕੋਲ ਨੂੰ। ਤੇ ਉਹ ਜਨਾਨੀ ਕਹਿੰਦੀ ਬਾਬਾ ਆਉਂਦਾ ਆ ਤੇ ਤੁਸੀਂ ਇਹਨਾਂ ਨੂੰ ਕਹੋ ਸਾਡੇ ਨਾਲ ਗੱਲ ਕਰਨ ਜ਼ਰੂਰ, ਅਸੀਂ ਗੱਲ ਕਰਨੀ ਆ ਜ਼ਰੂਰੀ। ਮੈਂ ਕਿਹਾ ਕੋਈ ਨਹੀਂ, ਕਿਉਂ ਨਹੀਂ ਕਰੂਗੇ। ਜਦ ਤੱਕ ਸਾਡੇ ਕੋਲ ਬਾਬਾ ਪਹੁੰਚ ਗਿਆ ਤੇ ਉਹਨਾਂ ਨੇ ਪੁੱਛਿਆ ਕਿ ਤੁਹਾਨੂੰ ਕੀ ਚਾਹੀਦਾ ਆ, ਤੇ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਬਾਬਾ ਜੀ ਸਾਨੂੰ ਕੁਛ ਨਹੀਂ ਚਾਹੀਦਾ, ਇੱਕ ਸਿਰਫ ਬੱਚੇ ਦੀ ਤੰਦਰੁਸਤੀ ਚਾਹੀਦੀ ਆ। ਤੇ ਕਹਿੰਦਾ ਠੀਕ ਆ, ਕੋਈ ਨਾ, ਸਾਈਕਲ ਇੱਧਰ ਖੜਾ ਕਰ ਦਿਓ। ਸਾਈਕਲ ਖੜਾ ਕੀਤਾ, ਉਹ ਦੂਸਰੀ ਜਨਾਨੀ ਨੂੰ ਪੁੱਛਿਆ ਉਹਨਾਂ ਨੇ ਕਿ ਤੁਹਾਡੇ ਕੋਲ ਕਿੰਨੇ ਪੈਸੇ ਹੈਗੇ ਆ? ਤੇ ਉਹ ਕਹਿੰਦੀ ਮੇਰੇ ਕੋਲ 10,000 ਹੈਗੇ ਆ। ਫਿਰ ਬਾਬੇ ਨੇ ਮੇਰੇ ਤੋਂ ਪੁੱਛਿਆ ਤਾਂ ਮੈਂ ਦੱਸਿਆ ਮੇਰੇ ਕੋਲ 700 ਰੁਪਈਆ ਹੈਗਾ ਆ। ਬਾਬੇ ਨੇ ਪਹਿਲਾਂ ਉਹ ਤੋਂ ਪੈਸੇ ਫੜ ਲਿਆ, ਉਸ ਤੋਂ ਬਾਅਦ ਫਿਰ ਮੇਰੇ ਤੋਂ ਫੜਿਆ ਪੈਸੇ।
ਤੇ ਫਿਰ ਉਸ ਤੋਂ ਬਾਅਦ ਜਨਾਨੀ ਨੂੰ ਪੁੱਛਿਆ, ਤੇਰੇ ਕੋਲ ਗਹਿਣੇ ਕੀ ਪਾਏ ਹੋਏ ਆ? ਉਹਨੇ ਚਾਰ ਮੁੰਦੀਆਂ ਪਾਈਆਂ ਸੀ, ਉਹਨੇ ਫਟਾਫਟ ਮੁੰਦੀਆਂ ਲਾਹ ਕੇ ਦੇਤੀਆਂ। ਤੇ ਮੈਨੂੰ ਪੁੱਛਿਆ ਕੀ ਪਾਇਆ ਹੋਇਆ? ਮੈਂ ਕਿਹਾ ਮੇਰੇ ਕੋਲ ਤਾਂ ਚਾਂਦੀ ਦੀਆਂ ਮੁੰਦੀਆਂ ਆ। ਉਹ ਕਹਿੰਦੇ ਬਾਲੀਆਂ ਪਾਈਆਂ ਹੋਈਆਂ ਸੋਨੇ ਦੀਆਂ, ਇਹ ਲਾਹ ਦੇ। ਬਾਲੀਆਂ ਲਾਹਤੀਆਂ। ਉਸ ਤੋਂ ਬਾਅਦ ਫਿਰ ਨੱਥ ਪਾਈ ਸੀ ਮੈਂ, ਉਹ ਲਾਹਤੇ। ਉਸ ਤੋਂ ਬਾਅਦ ਉਸ ਜਨਾਨੀ ਨੂੰ ਪੁੱਛਦੇ ਵੀ ਤੇਰੇ ਘਰ ਸੋਨਾ ਕਿੰਨਾ ਪਿਆ? ਤੇ ਉਹ ਜਨਾਨੀ ਕਹਿੰਦੀ ਮੇਰੇ ਘਰ 4 ਤੋਲਾ ਸੋਨਾ ਪਿਆ। ਤੇ ਮੈਨੂੰ ਪੁੱਛਿਆ ਵੀ ਤੇਰੇ ਕੋਲ ਕਿੰਨਾ ਪਿਆ? ਤੇ ਮੈਂ ਕਿਹਾ ਮੇਰੇ ਘਰ ਵੀ ਪਿਆ ਸੋਨਾ। ਤੇ ਉਹ ਜਨਾਨੀ ਨੂੰ ਕਹਿੰਦਾ ਪਹਿਲਾਂ ਤੇਰੇ ਘਰ ਚੱਲੀਏ। ਤੇ ਉਹ ਜਨਾਨੀ ਕਹਿੰਦੀ ਨਹੀਂ, ਪਹਿਲਾਂ ਚਲੋ ਇਹਨਾਂ ਦੇ ਘਰੋਂ ਚੱਲਦੇ ਆਂ, ਉੱਥੇ ਸੋਨੇ ਨੂੰ ਫੂਕ ਮਾਰ ਕੇ ਆਂਦੇ ਆਂ। ਤੇ ਮੈਂ ਕਿਹਾ ਮੇਰੇ ਕੋਲ ਸਾਈਕਲ ਆ, ਮੇਰਾ ਘਰ ਦੂਰ ਆ। ਕਹਿੰਦੇ ਕੋਈ ਨਾ, ਸਾਈਕਲ ਇੱਥੇ ਖੜ੍ਹੀ ਕਰ ਦਿਓ ਤੇ ਤੁਸੀਂ ਮੋਟਰਸਾਈਕਲ ਤੇ ਚਲੋ, ਤੁਹਾਡੇ ਸਾਈਕਲ ਕਿਤੇ ਨਹੀਂ ਜਾਂਦਾ, ਤੁਹਾਡੀ ਸਾਈਕਲ ਦੀ ਰਾਖੀ ਮੈਂ ਕਰੂੰਗਾ। ਤੇ ਉਹ ਜਨਾਨੀ ਕਹਿੰਦੀ ਇਹ ਬਾਬਾ ਤਾਂ ਬਹੁਤ ਪਹੁੰਚੀ ਹੋਈ, ਬਹੁਤ ਜਾਣੀ ਜਾਣ ਆ, ਵੀ ਤੁਹਾਡੀ ਸਾਈਕਲ ਕਿਤੇ ਨਹੀਂ ਜਾਂਦੀ ਆ, ਤੁਸੀਂ ਇੱਥੇ ਸਾਈਕਲ ਛੱਡ ਦਿਓ। ਉਹ ਮੈਨੂੰ ਮੋਟਰਸਾਈਕਲ ਤੇ ਬਿਠਾਲ ਕੇ ਲੈ ਆਏ। ਬੰਦਾ ਬਾਹਰ ਖੜ੍ਹਾ ਹੋ ਗਿਆ, ਜਨਾਨੀ ਔਰ ਬਾਬਾ ਅੰਦਰ ਆਇਆ। ਮੈਨੂੰ ਕਹਿੰਦਾ ਜਿੰਨੇ ਗਹਿਣੇ ਹੈਗੇ ਫਟਾਫਟ ਕੱਢ ਕੇ ਦੇ ਦਿਓ ਮੈਨੂੰ। ਗਹਿਣੇ ਮੈਂ ਕੱਢ ਕੇ ਦੇਤਾ। ਉਹਨਾਂ ਨੇ ਇੱਕ ਘਾਹ ਫੂਸ ਦੀ ਪੋਟਲੀ ਕੱਚ 'ਚ ਲੁਕੋਈ ਸੀ, ਉਹ ਘਾਹ ਫੂਸ ਦੀ ਪੋਟਲੀ ਕੱਢ ਕੇ ਮੈਨੂੰ ਦੇਤੀ ਤੇ ਮੇਰੇ ਗਹਿਣੇ ਲੈ ਕੇ ਫਰਾਰ ਹੋ ਗਏ। ਤੇ ਸਵੇਰੇ ਸਾਡੇ, ਹਾਂਜੀ, ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਆ ਮੈਂ।
ਸੀਸੀਟੀਵੀ ਕੈਮਰੇ 'ਚ ਆਈ ਆ?
ਹਾਂਜੀ, ਹਾਂਜੀ, ਸੀਸੀਟੀਵੀ ਕੈਮਰੇ 'ਚ ਆਏ ਹੋਏ ਆ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਸਾਡਾ 4 ਤੋਲਾ ਸੋਨਾ ਦਾ ਹੋਇਆ ਸਰ।
ਨਾਲ ਪੈਸੇ ਵੀ ਸੀਗੇ?
700 ਰੁਪਈਆ।
ਘਰ ਤੁਸੀਂ
ਘਰ ਵੀ ਪੁੱਛਿਆ। ਹਾਂਜੀ, ਇੱਕੋ ਮੋਟਰਸਾਈਕਲ ਤੇ ਆਏ ਆ।
ਤੁਹਾਨੂੰ ਆਪਣੇ ਨਾਲ ਬਿਠਾ ਕੇ ਮਤਲਬ?
ਹਾਂਜੀ, ਆਪਣੇ ਨਾਲ ਬਿਠਾਲ ਕੇ ਲੈ ਕੇ ਆਇਆ ਮੈਨੂੰ।
ਹੁਣ ਮੰਗ ਕੀ ਕਰਦੇ ਆ ਤੁਸੀਂ?
ਹੁਣ ਮੰਗ ਕਰਦੀ ਆ ਬੰਦੇ ਫੜੇ ਜਾਣ, ਜਿੱਦਾਂ ਸਾਡੇ ਨਾਲ ਠੱਗੀਆਂ ਹੋਈਆਂ ਹੋਰ ਕਿਸੇ ਨਾਲ ਨਾ ਹੋਣ। ਬਾਕੀ ਤੁਸੀਂ ਸਾਰੇ ਵੀਡੀਓ ਦੇਖੋ, ਸਾਵਧਾਨ ਹੋ ਜਾਓ, ਆਪਣਾ ਤੁਸੀਂ ਧਿਆਨ ਰੱਖੋ ਕਿ ਇਦਾਂ ਤੁਹਾਡੇ ਨਾਲ ਨਾ ਹੋਵੇ।
ਕਿੰਨੇ ਬੰਦੇ ਟੋਟਲ? ਚਾਰ ਬੰਦੇ ਇਹ?
ਤਿੰਨ ਬੰਦੇ ਸੀਗੇ।
ਦੋ ਬੰਦੇ, ਇੱਕ ਲੇਡੀ ਹੈ ਨਾ?
ਹਾਂਜੀ।
ਠੀਕ।